ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਬੀਰ ਸਿੰਘ ਪਾੜਾ, ਹਲਕਾ ਇੰਚਾਰਜ gurdaspur ਐਸਜੀਪੀਸੀ। ਮੈਂ ਅੱਜ ਜੋ ਇਹ ਪੰਥਕ ਕਾਨਫਰੰਸ ਜੋ ਜੀਵਾਲ ਬਬਰੀ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ ਜੋ ਅੱਜ ਇਹ ਪੰਥਕ ਕਾਨਫਰੰਸ ਹੋਈ ਹੈ, ਉਸ ਸੰਬੰਧੀ ਮੈਂ ਜਿਹੜੀ ਆਈ ਹੋਈ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਨਾਲ ਹੀ ਇਹ ਜਿਹੜੇ ਆਈ ਹੋਈ ਚਰਨ, ਜਿਹੜੇ ਲੋਕਾਂ ਦੇ ਚਰਨ ਪਏ ਉਹਨਾਂ ਦੇ ਸਿਰ 'ਤੇ, ਉਹਨਾਂ ਦੇ ਚਰਨਾਂ 'ਚ ਮੈਂ ਸਿਰ ਰੱਖ ਕੇ ਉਹਨਾਂ ਦੇ ਨਤਮਸਤਕ ਹੁੰਦਾ ਦਾ ਧੰਨਵਾਦ ਕਰਦਾ ਹਾਂ ਵੀ ਤੁਸੀਂ ਇੱਕ ਇੱਕ ਚਰਨ ਸਾਡੇ ਦਿਲਾਂ ਦੇ ਵਿੱਚ ਵਸਾਏ ਹੋ। ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਹਾਂ, ਜਿਸ ਤਰ੍ਹਾਂ ਤੁਸੀਂ ਅੱਜ ਸਾਡਾ ਸਾਥ ਦਿੱਤਾ, ਆਉਣ ਵਾਲੇ ਦਿਨਾਂ ਵਿੱਚ ਇੱਦਾਂ ਸਾਡਾ ਸਾਥ ਦਿੰਦੇ ਰਹੀਏ ਤਾਂ ਜੋ ਆਪਣਾ ਆਪਣੀ ਸੰਸਥਾ ਐਸ ਜੀ ਪੀ ਸੀ ਜੋ ਸਾਡੀ ਅਕਾਲ ਤਖਤ ਦੀ ਜੀ ਪਰੰਪਰਾ ਜਿਹੜੀ ਉਹ ਜਿਸ ਤਰ੍ਹਾਂ ਉਹਨੂੰ ਘਾਣ ਲੱਗੀ ਹੈ, ਆਪਾਂ ਉਸ ਨੂੰ ਉਹਨੂੰ ਜਿਹੜੇ ਨਰਾਇਣ ਨੂੰ ਮਹੰਤ ਤੋਂ ਯਾਦ ਕਰਾਈਏ। ਮੈਂ ਸਾਰਿਆਂ ਸੰਗਤਾਂ ਦਾ ਇੱਕ ਵਾਰ ਦਿਲੋਂ ਆਪਣੇ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਇੱਦਾਂ ਹੀ ਅੱਗੇ ਤੋਂ ਉਹਨਾਂ ਤੁਹਾਡੀ ਸੇਵਾ ਕਰਦਾ ਰਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਾਨਫਰੰਸ ਜਿਹੜੀ ਆ ਲੋਕਾਂ 'ਚ ਜਾਗਰਤੀ ਲਿਆਉਣ ਲਈ, ਸਿੱਖਾਂ ਨੂੰ ਦੱਸਣ ਲਈ ਵੀ ਪ੍ਰਬੰਧਕ ਕਮੇਟੀ 'ਚ ਸੌ ਸਾਲ ਤੋਂ ਕੀ ਹੋ ਰਿਹਾ, ਗੋਲਕਾਂ ਦਾ ਪੈਸਾ ਕਿੱਥੇ ਜਾ ਰਿਹਾ ਤੇ ਕਰਪਸ਼ਨ ਦੇ ਕਿਹੜੇ ਕਿਹੜੇ ਰਾਹ ਨੇ, ਤੇ ਜੇ ਤੁਸੀਂ ਸਾਡੇ ਤੇ ਯਕੀਨ ਕਰੋਗੇ ਤੇ ਅਸੀਂ ਤੁਹਾਨੂੰ ਜੋ ਕੁਝ ਦੇਵਾਂਗੇ ਉਹਨਾਂ 'ਚ ਇੱਕ ਤਾਂ ਐਜੂਕੇਸ਼ਨ ਬੱਚਿਆਂ ਦੀ, ਗਰੀਬ ਬੱਚਿਆਂ ਦੀ ਐਜੂਕੇਸ਼ਨ ਫ੍ਰੀ ਕਰਾਵਾਂਗੇ, ਇੱਕ ਗਰੀਬ ਦਾ ਇਲਾਜ, ਇੱਕ ਯਾਤਰੂ ਲਈ ਕਮਰਾ, ਇੱਕ ਗੁਰੂ ਘਰ ਦੀਆਂ ਜ਼ਮੀਨਾਂ ਜਿਹੜੀਆਂ ਬਣਾ ਬਣਾ ਕੇ ਟਰਸਟ ਤੇ ਗੁਰੂ ਦਾ ਪੈਸਾ, ਗੁਰੂ ਦੀਆਂ ਜ਼ਮੀਨਾਂ ਮਾਲਕ ਆਪ ਬਣੇ ਨੇ, ਉਹ ਖਾਲੀ ਕਰਾਵਾਂਗੇ। ਅਕਾਲ ਤਖਤ ਦੇ ਉੱਤੇ ਪੰਜ ਸਿੰਘ ਸਾਹਿਬਾਨ ਦੀ ਜਿਹੜੀ ਦਸਮ ਪਾਤਸ਼ਾਹ ਵੱਲੋਂ ਪ੍ਰਣਾਈ ਮਰਿਆਦਾ ਉਹਨੂੰ ਸ਼ੁਰੂ ਕਰਾਂਗੇ, ਜਿਹੜੀ ਕਿਸੇ ਪੀਐਮ ਤੇ ਸੀਐਮ ਦੇ ਡਰ ਥੱਲੇ ਨਾ ਹੋਵੇ। ਇਹ ਇਸ ਤਰ੍ਹਾਂ ਦੀ ਜਾਣਕਾਰੀ ਦੇ ਕੇ ਆਏ।
ਆ ਕਿੱਦਾਂ ਦੀ ਰਹੀ ਅੱਜ ਤੁਹਾਡੀ ਪ੍ਰੈਸ ਕਾਨ?
ਬਹੁਤ ਵਧੀਆ, ਬਹੁਤ ਵਧੀਆ ਰਿਸਪੌਂਸ ਸੀਗਾ ਤੇ ਬੜੀ ਨੁਮਾਇੰਦਾ ਜਮਾਤ ਆਈ ਸਾਰੀ, ਬੜੀ ਵੱਡੀ ਗਿਣਤੀ 'ਚ ਆਏ।
ਆ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਸਿੱਖ ਵੋਟਰਾਂ ਨੂੰ ਪੰਜਾਬ ਵਾਸੀ?
ਮੈਂ ਸੰਦੇਸ਼ ਇਹੀ ਦੇਣਾ ਚਾਹੂੰਗਾ ਕਿ ਇੱਕ ਤੇ ਆਪਣੀ ਵੋਟ ਜਿਹੜੀ ਆ ਉਹ ਤਾਂ ਉਹਦਾ ਮਤ ਦਾ ਦਾਨ ਜਿਹੜਾ ਬੜਾ ਕੀਮਤੀ ਹੁੰਦਾ, ਤੇ ਮਤ ਦਾ ਦਾਨ ਗੁਰੂ ਸਾਹਿਬ ਜੀ ਦੇ ਮਿਸ਼ਨ ਦੇ ਨੂੰ ਸਮਰਪਿਤ ਹੋ ਕੇ ਦਿਓ, ਪਾਰਟੀ ਨਾ ਦੇਖਿਓ ਕਿ ਮੈਂ ਕਿਹੜੀ ਪਾਰਟੀ 'ਚ ਹਾਂ, ਸਾਡੀ ਧੜਾ ਕਿਹੜਾ। ਉਹਦੇ 'ਚ ਪੰਥ ਅਕਾਲੀ ਲਹਿਰ ਨੂੰ ਧਰਮ ਦੀ ਵੋਟ ਸਮਝ ਕੇ, ਗੁਰੂ ਦੀ ਨਾਂ ਦੀ ਸਪੋਰਟ ਸਮਝ ਕੇ ਸਾਨੂੰ ਦਿਓ, ਤੇ ਅਸੀਂ ਤੁਹਾਨੂੰ ਵਚਨ ਦਿੰਦੇ ਹਾਂ ਕਿ ਅਸੀਂ ਕਦੀ ਵੀ ਰਾਜਨੀਤੀ ਨਾ ਕਰਾਂਗੇ ਗੁਰੂ ਘਰ 'ਚ, ਨਾ ਕਿਸੇ ਨੂੰ ਕਰਨ ਦਿਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵੇਲ ਸਿੰਘ ਸਹਾਇਪੁਰ, ਜ਼ਿਲ੍ਹਾ ਪ੍ਰਧਾਨ ਪੰਥਕ ਅਕਾਲੀ ਲਹਿਰ। ਅੱਜ ਅਸੀਂ ਜੋ ਜ਼ਿਲ੍ਹਾ ਪੱਧਰੀ ਵਿਸ਼ਾਲ ਕਾਨਫਰੰਸ ਕਰਾਈ ਆ, ਉਹ ਜ਼ਿਲ੍ਹੇ ਦੇ ਵਿੱਚ ਅਸੀਂ ਸਾਰੇ ਹਲਕਿਆਂ ਦੇ ਆਪਣੇ ਨੁਮਾਇੰਦਿਆਂ ਦੇ ਨਾਲ ਔਰ ਪਠਾਨਕੋਟ ਜ਼ਿਲ੍ਹੇ ਨਾਲ ਰਲ ਕੇ ਕਰਵਾਈ ਆ, ਜਿਸ ਵਿੱਚ ਮੁੱਖ ਤੌਰ ਤੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਪੰਥਕ ਅਕਾਲੀ ਲਹਿਰ ਦੇ ਮੁਖੀ, ਬਾਬਾ ਸਰਬਜੋਤ ਸਿੰਘ ਜੀ ਬੇਦੀ ਸਰਪ੍ਰਸਤ ਔਰ ਭਾਈ ਗੁਰਪ੍ਰੀਤ ਸਿੰਘ ਰੰਧਾਵੇ ਵਾਲੇ, ਭਾਈ ਸੁਖਵਿੰਦਰ ਸਿੰਘ ਰਤਵਾੜੇ ਵਾਲੇ ਆਦਿ ਆਗੂ ਜਿਹੜੇ ਇੱਥੇ ਸਾਡੇ ਕੋਲ ਪਹੁੰਚੇ ਆ। ਸਾਡਾ ਮੁੱਖ ਮਕਸਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਆਏ ਨਿਘਾਰ ਨੂੰ ਸੁਧਾਰਨ ਵਾਸਤੇ, ਆਉਣ ਵਾਲੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਵਾਸਤੇ ਸੰਗਤਾਂ ਨੂੰ ਲਾਮਬੰਦ ਕਰਨਾ ਕਿ ਇਹ ਜਿਹੜਾ ਸਿਸਟਮ ਚੱਲ ਰਿਹਾ ਇਹਨੂੰ ਬਦਲਣ ਵਾਸਤੇ ਪੰਥਕ ਅਕਾਲੀ ਲਹਿਰ ਨੂੰ ਅੱਗੇ ਲਿਆਓ, ਤਾਂ ਕਿ ਜੋ ਸਾਡੇ ਗੁਰਧਾਮਾਂ ਤੇ, ਸਾਡੀਆਂ ਸੰਸਥਾਵਾਂ ਤੇ ਔਰ ਸਾਡੇ ਜੋ ਮੁੱਖ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਕਾਬਜ ਇੱਕ ਪਰਿਵਾਰ ਆ, ਉਹਨੂੰ ਪਾਸੇ ਕਰਕੇ ਤੇ ਚੰਗੇ ਸਿੱਖਾਂ ਦੇ ਹੱਥ ਵਿੱਚ ਇਹਦਾ ਪ੍ਰਬੰਧ ਦਿੱਤਾ ਜਾਵੇ। ਇਸ ਵਿੱਚ ਸਾਨੂੰ ਅੱਜ ਜ਼ਿਲ੍ਹੇ ਭਰ ਤੋਂ ਬੜਾ ਵੱਡਾ ਸਹਿਯੋਗ ਮਿਲਿਆ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਈਆਂ, ਸਾਡੀਆਂ ਆਸਾਂ ਤੋਂ ਵੱਧ ਲੋਕ ਉੱਥੇ ਪਹੁੰਚ ਕੇ ਤੇ ਇਸ ਕਾਨਫਰੰਸ ਨੂੰ ਉਹਨਾਂ ਕਾਮਯਾਬ ਕੀਤਾ। ਅਸੀਂ ਸਾਰੇ ਜ਼ਿਲ੍ਹੇ ਦੀ ਸਾਰੀ ਸੰਗਤ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇਸ ਪੰਥਕ ਕਾਨਫਰੰਸ ਕਰਨ ਦੇ ਵਿੱਚ ਬੜਾ ਵੱਡਾ ਸਹਿਯੋਗ ਦਿੱਤਾ। ਸੋ ਇੱਕ ਇੱਕ ਸਾਡੇ ਹਲਕਾ ਇੰਚਾਰਜ ਔਰ ਪੰਥਕ ਅਕਾਲੀ ਲਹਿਰ ਦੇ ਜ਼ਿਲ੍ਹਾ ਪੱਧਰ ਦੇ ਆਗੂਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ, ਔਰ ਆਏ ਹੋਏ ਆਗੂ ਜਿਨ੍ਹਾਂ ਨੇ ਇੱਥੇ ਸਾਡੇ ਪੰਥਕ ਅਕਾਲੀ ਲਹਿਰ ਦੀ ਕਾਨਫਰੰਸ ਵਿੱਚ ਪਹੁੰਚ ਕੇ ਸੰਗਤਾਂ ਨੂੰ ਸੰਬੋਧਨ ਕੀਤਾ ਔਰ ਪੰਥਕ ਮਸਲਿਆਂ ਤੇ ਜਾਣੂ ਕਰਾਇਆ, ਅਸੀਂ ਉਹਨਾਂ ਦੇ ਵੀ ਧੰਨਵਾਦ ਧੰਨਵਾਦੀ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰੇਕ ਆਪਣੇ ਹਲਕੇ 'ਚ, ਐਸ ਜੀ ਪੀ ਸੀ ਵਾਲੇ ਹਲਕੇ 'ਚ ਇਹੋ ਜਿਹੇ ਜਿਹੜੇ ਪ੍ਰੋਗਰਾਮ ਉਹ ਕਰਵਾਵਾਂਗੇ ਔਰ ਸਾਡੇ ਜਿਹੜੇ ਹਲਕਾ ਇੰਚਾਰਜ ਆ ਉਹ ਉਹਦੇ ਜਿਹੜੇ ਇੰਚਾਰਜ ਹੋਣਗੇ, ਔਰ ਇਸੇ ਤਰ੍ਹਾਂ ਹੀ ਇਹ ਜਿਹੜਾ ਕਾਫਲਾ ਇਹ ਚੱਲਦਾ ਰਹੇਗਾ।